ਕੀ ਗੱਲ ਕੀ ਹੋਈ ਹੈ?
ਪਤਾ ਨਹੀਂ, ਕੱਲ ਦਾ ਮੇਰੇ ਬੇਟੇ ਨੂੰ ਲੈ ਗਏ ਦੋ ਤਿੰਨ ਜਣੇ, ਇੱਥੇ ਮਹੱਲੇ ਦੇ ਦੋ ਮੁੰਡੇ ਸੀ। ਪਤਾ ਨਹੀਂ ਉਸ ਤੋਂ ਬਾਅਦ ਉਹ ਘਰ ਨਹੀਂ ਆਇਆ।
ਤੇ ਪਹਿਲੋਂ ਲੱਗਦੇ ਸੀ ਕੋਈ ਨਾਲ ਲੱਗਦੇ?
ਕੋਈ ਨਹੀਂ ਲੱਗਦੀ। ਪਤਾ ਨਹੀਂ ਇਹਨਾਂ ਤਿੰਨਾਂ ਨੇ ਉਹਨੂੰ ਕਦੋਂ ਕੱਲ ਕੀ ਕੀਤਾ, ਕੀ ਨਹੀਂ ਕੀਤਾ। ਸਮਾਨ ਚਿੱਟਾ ਹੀ ਜਿਹੜਾ ਵਾ ਉਹ ਹੀ ਇਹਨਾਂ ਕਰਿਆ ਤਿੰਨਾਂ ਜਣਿਆਂ ਨੇ। ਉਹਨੂੰ ਕਿਸੇ ਦੇ ਮਹੱਲੇ 'ਚ ਘਰ ਪੈ ਗਏ ਕਿਸੇ ਦੇ, ਉਹਨੂੰ ਮਾਸਾ ਕੁ ਦੇ ਕੇ ਤੇ ਉਹਨੂੰ ਦਿੱਤਾ ਕੱਢ, ਤੇ ਆਪ ਇਹਨਾਂ ਨੇ ਸਾਰਾ ਹੀ ਲੈ ਲਿਆ ਆ। ਤੇ ਉਹ ਕੱਲ ਦਾ ਕਿਤੇ ਹਰਲ ਹਰਲ ਕਰਕੇ ਫਿਰਦੇ ਹੀ ਉਹਨਾਂ ਦੇ ਕਿਤੇ ਹੱਥ 'ਚ ਆ ਗਿਆ ਆ, ਤੇ ਉਹਨਾਂ ਨੇ ਕਿਤੇ ਲੈ ਗਏ ਉਹਨੂੰ, ਉਹਨਾਂ ਨੇ ਕਿਤੇ ਮਾਰ ਦਿੱਤਾ ਆ, ਉਹਨੇ ਕਿਸੇ ਨੇ ਮਾਰਿਆ।
ਕੰਧ ਥਾਣੀ ਟਪਾਇਆ, ਕੰਧ ਥਾਣੀ ਟਪਾ ਕੇ ਜਿੰਨਾ ਨੇ ਸਾਰਾ ਜਿੰਨਾ ਕੋ ਨਸ਼ਾ ਸੀਗਾ, ਉਹ ਤੇ ਬਹੁਤ ਬਹੁਤ ਚੰਗੇ ਭਲੇ ਆ। ਉਹਨੂੰ ਇੱਕ ਗ੍ਰਾਮ ਉਹਨੂੰ ਦਿੱਤਾ ਵਾ ਤੇ ਸਾਢੇ ਅੱਠ ਗ੍ਰਾਮ ਇਹਨਾਂ ਕੋ, ਤੇ ਇੱਥੋਂ ਦੀ ਕੰਧ ਟਪਾਈ ਆ ਨਾ ਮੰਦਰ ਵਾਲੀ, ਉੱਥੇ ਉਹਨਾਂ ਨੂੰ ਫੜਾ, ਉਹਨੂੰ ਫੜਾਤਾ ਤੇ ਆਪ ਉਹ ਆ ਗਏ। ਉਹ ਕਹਿੰਦੇ ਨਹੀਂ, ਉਹ ਹੀ ਲੈ ਗਿਆ ਸਾਰਾ। ਇੱਥੇ ਰਾਤੀ ਮੰਨ ਵੀ ਗਏ ਆ ਵੀ ਨਹੀਂ, ਉਹਨੇ ਨਹੀਂ ਖੜਿਆ। ਮੈਂ ਰਾਤੀ ਇੱਥੇ ਆਏ, ਸਾਰੇ ਧਮਚੜਾ ਲਾਇਆ ਉਹਨਾਂ ਨੇ। ਮੈਂ ਉਹਨਾਂ ਨੂੰ ਕਿਹਾ ਵੀ ਉਹ ਕਿੱਥੇ ਆ, ਤੇ ਕਹਿੰਦੇ ਉਹ ਹੈ ਨਾ ਬੀਬੀ, ਲੈ ਆਵਾਂਗੇ ਸਵੇਰੇ, ਸਵੇਰੇ ਲੱਭ ਲਿਆਵਾਂਗੇ, ਉਹ ਕਿਤੇ ਨਹੀਂ ਜਾਂਦਾ। ਮੈਂ ਉਹਨਾਂ ਨੂੰ ਫੇਰ ਮੈਂ ਮਗਰੋਂ ਆਵਾਜ਼ਾਂ ਮਾਰੀਆਂ ਵੇ ਮੇਰੀ ਗੱਲ ਸੁਣੋ ਵੇ ਮੇਰੀ, ਉਹਨਾਂ ਦੀ ਗੱਲ ਸੁਣੀ, ਉਹ ਹੱਸਦੇ ਖੇਡਦੇ ਸਾਰੇ ਚੱਲ ਗਏ। ਬਸ ਆਹ।
ਕਿੰਨੀ ਉਮਰ ਸੀ ਮੁੰਡੇ ਦੀ?
ਉਹ ਦੇਖੋ ਜੀ, ਹੁਣ ਇੱਥੋਂ ਦੇ ਗਏ ਉਹਦੇ ਨਾਲ ਬੰਦੇ ਦੋ ਤਿੰਨ, ਅਸੀਂ ਤੇ ਘਰ ਹੀ ਨਹੀਂ, ਤੇ ਉਹਨਾਂ ਨੇ ਰਾਤ ਲੱਭਦੇ ਰਹੇ, ਲੱਭਿਆ ਨਹੀਂ ਰਾਤ ਉਹ। ਉਹਦੇ ਸਵੇਰੇ ਹੁਣ ਗਿਆਰਾਂ ਵਜੇ ਕਿਸੇ ਨੇ ਵੇਖਿਆ ਉਹਨੂੰ ਤੇ ਕੱਪੜਿਆਂ ਦੇ ਵਿੱਚ ਕੰਬਲ ਚ ਲਪੇਟ ਕੇ, ਚਾਦਰ ਚ ਲਪੇਟਿਆ ਉਹਨੂੰ ਤੇ ਸਲੈਬ ਦੇ ਥੱਲੇ ਵਾੜਿਆ ਜੁਲਕਿਆਂ ਲਾਗੇ।
ਕਿੱਥੇ ਕਿੱਥੇ ਸੱਟਾਂ ਸੀ?
ਸੱਟਾਂ ਤੋਂ ਜੀ ਉਹ ਤਾਂ ਖੂਨ ਖਾਨੀ ਆ, ਲਿਬੜੇ ਸਾਰੇ ਲੀੜੇ, ਬਾ ਉਂਗਲਾਂ ਤੋੜੀਆਂ, ਹੱਥਾਂ ਹੱਥਾਂ ਦੇ ਹੱਥ ਤੋੜੇ ਆ, ਬਾਹਾਂ ਤੇ ਤੋੜੀਆਂ।
ਨਸ਼ਾ ਵੇਚਣ ਵਾਲੇ ਦੇ ਖਿਲਾਫ ਕੀ ਕਹਿਣਾ ਚਾਹੁੰਦੇ?
ਨਸ਼ਾ ਤੇ ਬੰਦ ਹੋਣਾ ਚਾਹੀਦਾ, ਨਸ਼ੇ ਦੀ ਖਾਤਰ ਤੇ ਮਰਿਆ ਉਹ।
ਮੰਗ ਕੀ ਤੁਹਾਡੀ?
ਮੰਗ ਤੇ ਹੋਈ ਆ ਜੀ ਵੀ ਨਸ਼ੇ ਵਾਲਿਆਂ ਤੇ ਸਰਕਾਰ ਕਾਬੂ ਕਰੇ ਫੇਰ ਹੀ ਆ।
ਜਿਹਨੇ ਬੰਦ ਮਾਰਿਆ ਉਹਨਾਂ ਨੂੰ ਫੜਨਾ ਚਾਹੀਦਾ ਪੁਲਿਸ ਸਰਕਾਰ ਨੂੰ।
ਫੜਨਾ ਜੀ ਕਿ ਫੜਨ ਕਿ ਫੜਨਾ ਚਾਹੀਦਾ ਕਿ ਫੜਨ ਵਾਸਤੇ ਰੋਣ ਡਏ ਆ ਉਹਨਾਂ ਫੜਨ।
ਜੀ।
ਇੱਕ ਡੈੱਡ ਬੋਡੀ ਮਿਲੀ ਹੈ, ਸਾਹਿਲ ਪੁੱਤਰ ਜੀਤਾ, ਵਾਸੀ ਬਾਲਮੀਕ ਮਹੱਲਾ, ਚੌਵੀ ਕੁ ਸਾਲ ਉਮਰ ਹੈ ਉਹਦੀ। ਤੇ ਇਸ ਬਾਰੇ ਪਤਾ ਲੱਗਾ ਕਿ ਡੈੱਡ ਬੋਡੀ ਪਈ ਹੈ, ਮੌਕੇ ਤੇ ਜਾ ਕੇ ਵੈਰੀਫਾਈ ਕਰ ਕਰ ਰਹੇ ਹਾਂ ਤੇ ਜੋ ਵੀ ਹਾਲਾਤ ਸਾਹਮਣੇ ਆਉਣਗੇ, ਕਿਸ ਤਰ੍ਹਾਂ ਹੋਇਆ ਹੈ ਸਾਰਾ ਹੀ ਵੈਰੀਫਾਈ ਕਰ ਰਹੇ ਕਰਕੇ ਜੋ ਵੀ ਗੱਲ ਉਸ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਕੁਝ ਘਰ ਵਾਲੇ ਕਾਰਨ ਤੋਂ ਦੱਸਿਆ ਕੋਈ ਨਸ਼ੇ ਬਾਰੇ ਕੋਈ ਗੱਲ ਕਹਿ ਰਹੇ ਸਨ?
ਉਹ ਕਰ ਰਹੇ ਵੀ ਇਹ ਨਸ਼ਾ ਵੇਚਦਾ ਵੇਚਣ ਦਾ ਆਦੀ ਸੀ, ਇਹ ਵੀ ਹੋਰ ਵੀ ਜਿਹੜੇ ਇਹਦੇ ਕੋਲ ਸਾਥੀ ਉਹਨਾਂ ਬਾਰੇ ਨਾਲ ਲੈ ਰਹੇ। ਬਾਕੀ ਅਸੀਂ ਕਲੀਅਰ ਕਰਦੇ ਹਾਂ, ਜੋ ਵੀ ਕਲੀਅਰ ਕਰਕੇ, ਵੈਰੀਫਾਈ ਕਰਕੇ, ਜੋ ਵੀ ਜਿਹਦੇ ਵੀ ਕੋਈ ਇਸ ਵਿੱਚ ਕੋਈ ਅ, ਪਾਇਆ ਗਿਆ ਜਿਸ ਦਾ ਕਸੂਰ, ਉਹਨੂੰ ਉਹਦੇ ਉੱਤੇ ਕਾਰਵਾਈ ਕੀਤੀ ਜਾਊਗੀ।
ਉਹ ਲਾਸ਼ ਨੂੰ ਕਿੱਥੇ ਭੇਜਿਆ?
ਇਹ ਲਾਸ਼ ਜਿਹੜੀ ਆ ਪੋਸਟਮਾਰਟਮ ਵਾਸਤੇ ਅਸੀਂ ਭੇਜਤੀ ਡੈੱਡ ਬੋਡੀ ਡੈੱਡ ਹਾਊਸ ਤੇ ਬਟਾਲਾ ਸਿਵਲ ਹਸਪਤਾਲ, ਤੇ ਕਾਰਵਾਈ ਜਿਹੜੀ ਕਰ ਰਹੇ ਹਾਂ।
ਕਾਰਨ ਪਤਾ।